ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਗੋਇੰਦਵਾਲ ਸਾਹਿਬ। ਇੱਥੋਂ ਦੇ ਅਸੀਂ ਤੁਹਾਨੂੰ ਅੱਜ ਦਰਸ਼ਨ ਕਰਾਉਣੇ ਆ। ਪਿੱਛੇ ਸਾਡੇ ਬੌਲੀ ਸਾਹਿਬ, ਅੰਦਰ ਜਾ ਕੇ ਦਰਸ਼ਨ ਕਰਾਉਣੇ ਤੁਹਾਨੂੰ। ਤੇ channel subscribe, like, share, comment ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਹਮਣੇ ਤੁਹਾਡੇ ਗੁਰਦੁਆਰਾ ਸ੍ਰੀ ਬੌਲੀ ਸਾਹਿਬ, ਪਾਤਸ਼ਾਹੀ ਤੀਸਰੀ Shri Goindwal Sahib. ਇੱਧਰ ਸਾਰੀ ਇਮਾਰਤ ਹੈ। ਇਹ ਸਾਰੀ ਇੱਧਰ ਪਾਰਕਿੰਗ ਗੱਡੀਆਂ ਦੀ, ਸਾਹਮਣੇ ਗਠੜੀ ਘਰ। ਇੱਧਰ ਸਾਰੀਆਂ ਦੁਕਾਨਾਂ ਭਾਂਡਿਆਂ ਵਾਲੀਆਂ। ਆਓ ਹੁਣ ਆਪਾਂ ਅੰਦਰ ਦਰਸ਼ਨ ਕਰਦੇ ਹਾਂ।
ਬਹਾਦਰ ਚੰਦ।
ਲਓ ਜੀ, ਸਾਹਮਣੇ ਗੁਰਦੁਆਰਾ ਦਰਬਾਰ ਸਾਹਿਬ, ਜਿਸਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਸ੍ਰੀ ਗੁਰੂ ਅਮਰਦਾਸ ਜੀ ਨੇ ਇਹ ਗੋਇੰਦਵਾਲ ਸਾਹਿਬ ਨਗਰ ਵਸਾਇਆ ਤੇ ਇੱਥੇ ਅਕਬਰ ਬਾਦਸ਼ਾਹ ਨੇ ਵੀ ਇੱਥੇ ਜੋ ਹੈ ਲੰਗਰ ਵਿੱਚ ਬੈ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ ਸੀ। ਤੇ ਇਹ ਸਥਾਨ ਬੌਲੀ ਸਾਹਿਬ ਹੈ, ਉਹ ਸਾਹਮਣੇ ਬੌਲੀ ਸਾਹਿਬ ਹੈ। ਤੇ ਇੱਥੇ ਲੋਕ ਸੰਗਤ ਇੱਥੇ ਆ ਕੇ ਚੁਰਾਸੀ ਕੱਟਦੀ ਹੈ। ਉਹ ਆਪਾਂ ਦਰਸ਼ਨ ਕਰਦੇ ਹਾਂ। ਸਾਹਮਣੇ ਬੌਲੀ ਸਾਹਿਬ ਆ ਜੀ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਕਰ ਕਿਰਪਾ ਤੁਮਾਰੀ ਜੀਉ, ਏਕ ਓੰਕਾਰਾ ਸਤਿਗੁਰੂ। ਬਿਘਨ ਵਿਨਾਸ਼ਨ ਸੋਈ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਵਿਨਾਸ਼ਨ ਸੋਈ।
ਲਓ ਜੀ, ਕਰੋ ਦਰਸ਼ਨ।
ਉਹਨੇ ਆਪਣੇ ਪੁੱਤ ਦਇਆ ਰਾਮ ਦੀ ਬਾਂਹ ਗੁਰੂ ਅਰਜਨ ਸਾਹਿਬ ਨੂੰ ਫੜਾਈ। ਇਹ ਤਿੰਨ ਪ੍ਰਮਾਣ ਕਦੇ ਕੀਰਤਪੁਰ ਸਾਹਿਬ ਲਿਖਿਆ ਹੈ ਵੀ ਅਸੀਂ ਵੀ ਆਪਣੇ ਬੱਚੇ ਦੀ ਬਾਂਹ, ਆਪਣੀ ਧੀ ਦੀ ਬਾਂਹ ਆਪਣੇ ਗੁਰੂ ਨੂੰ ਫੜਾਈਏ ਤੇ ਪਾਤਸ਼ਾਹ ਕਿਰਪਾ ਕਰੋ, ਸਾਡੇ ਬੱਚਿਆਂ ਦੀ ਬਾਂਹ ਫੜ ਕੇ ਰੱਖਿਓ। ਗੁਰੂ ਦੇ ਨਾਲ ਜੁੜੇ ਰਹਿਣਾ ਲਾਜ਼ਮੀ ਹੈ। ਫਿਰ ਜਾ ਕੇ ਦਇਆ ਸਿੰਘ ਬਣਦਾ, ਫਿਰ ਜਾ ਕੇ ਧਰਮ ਸਿੰਘ ਬਣਦਾ, ਫਿਰ ਜਾ ਕੇ
ਸਾਹਿਬ ਜੀ। ਗੁਰਪੁਰੀ ਕੋ ਪਹੁੰਚਿਓ ਸੁਖ ਪਾਈ।
ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਇੱਥੇ ਗੁਰੂ ਪ੍ਰਤਾਪ ਸਰੂਪ ਗ੍ਰੰਥ ਦੀ ਅੱਠਵੀਂ ਆਸ ਦੇ ਪੰਜਾਹਵੇਂ ਅੰਸ਼ ਵਿੱਚ ਇਹਦਾ ਕਹਿੰਦੇ ਦਇਆ ਰਾਮ ਗੁਰੂ ਦੇ ਕੋਲੋਂ ਉਪਦੇਸ਼ ਲੈ ਕੇ ਗੁਰਪੁਰੀ ਵਿੱਚ ਸੁੱਖ ਨਾਲ ਪਹੁੰਚ ਗਿਆ ਹੈ।
ਇੱਧਰ ਸਾਰਾ ਜੀ ਦੀਵਾਨ ਹਾਲ ਆ, ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ, ਖੁੱਲ੍ਹਾ ਵਿਹੜਾ ਦਰਬਾਰ ਸਾਹਿਬ ਦੇ ਬਾਹਰ-ਬਾਹਰ। ਤੇ ਇੱਧਰ ਹੈਗੇ ਬਾਥਰੂਮ ਤੇ ਉੱਤੇ ਸਰਾਵਾਂ ਬਣੀਆਂ ਹੋਈਆਂ ਹਨ। ਉਹ ਬੌਲੀ ਸਾਹਿਬ ਹੈ ਜਿੱਥੇ ਖੂਹ ਹੈ। ਬੌਲੀ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ। ਤੇ ਇਹ ਜਿੰਨੀਆਂ ਚੁਰਾਸੀ ਪੌੜੀਆਂ, ਇਹ ਸਾਰੀਆਂ ਜਿਹੜੀਆਂ ਹਨ, ਇਸ ਇਹ ਜਿਹੜਾ ਖੂਹ ਹੈ ਵੱਡਾ, ਜਿਸ ਨੂੰ ਬੌਲੀ ਸਾਹਿਬ ਕਹਿੰਦੇ ਹਨ, ਇਹ ਇੱਥੇ ਉਤਰਦੀਆਂ ਹਨ। ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ, ਗੋਲ ਗੁੰਬਦ ਬਣਿਆ ਹੋਇਆ ਹੈ। ਪਹਿਲਾਂ ਇਹ ਖੁੱਲ੍ਹਾ ਹੁੰਦਾ ਸੀ ਤੇ ਹੁਣ ਇਹ ਬਹੁਤ ਸਹੀ ਢੰਗ ਦੇ ਨਾਲ, ਬਹੁਤ ਤਰੀਕੇ ਦੇ ਨਾਲ ਇਹ ਜਿਹੜਾ ਹੈ ਇਹ ਬਣਾਇਆ ਗਿਆ ਹੈ। ਬਹੁਤ ਸੋਹਣੀ ਹੈ ਦੇਖ। ਤੇ ਇੱਧਰ ਬੌਲੀ ਦੇ ਵਿੱਚ ਜਾਣ ਨੂੰ ਰਸਤਾ, ਤੇ ਇੱਧਰ ਇਹ ਹੈ, ਇਹ ਬੌਲੀ ਹੈ ਜੋ ਤੁਸੀਂ ਇਹ ਦਰਸ਼ਨ ਕਰ ਰਹੇ ਹੋ। ਇੱਧਰ ਪਾਰਕਿੰਗ ਬਣੀ ਹੋਈ ਹੈ ਤੇ ਬਹੁਤ ਸੋਹਣੇ ਫੁੱਲ ਬੂਟੇ ਜੋ ਹੈ ਸਜਾਵਟ ਦਾ ਕੀਤੇ ਹੋਏ ਨੇ। ਤੇ ਸਾਹਮਣੇ ਜਿਹੜਾ ਦੀਵਾਨ ਹਾਲ ਨਵਾਂ ਬਣਿਆ ਹੈ।
ਆਓ ਤੁਹਾਨੂੰ ਹੁਣ ਉਸ ਥਾਂ ਦੇ ਦਰਸ਼ਨ ਕਰਾਉਂਦੇ ਹਾਂ ਜਿੱਥੇ ਕੁਝ ਚਿਰ ਪਹਿਲਾਂ ਦਰਿਆ ਵਗਦਾ ਹੁੰਦਾ ਸੀ। ਇਹ ਇੱਧਰਲੇ ਬੰਨੇ ਸਾਰਾ ਜੋ ਹੈ ਦਰਿਆ ਵਗਦਾ ਹੁੰਦਾ ਸੀ। ਬਿਲਕੁਲ ਇਸ ਕੰਧ ਦੇ ਨਾਲ ਇੱਥੇ ਥੱਲੇ ਦਰਿਆ ਵਗਦਾ ਹੁੰਦਾ ਸੀ, ਜੋ ਕਿ ਦਰਿਆ ਹੁਣ ਬਹੁਤ ਦੂਰ ਉਹ ਪਰਾਂ ਚਲਾ ਗਿਆ ਹੈ। ਹੁਣ ਸਾਰੇ ਇੱਥੇ ਆਬਾਦੀ ਜਿਹੜੀ ਹੈ ਉਹ ਬਣ ਗਈ ਹੈ ਤੇ ਇਹ ਪਹਿਲਾਂ ਸਾਰਾ ਦਰਿਆ ਦਾ ਇਲਾਕਾ ਹੁੰਦਾ ਸੀ। ਇਹ ਦੀਵਾਨ ਹਾਲ ਹੈ ਜੀ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਉਹ ਸਟੇਜ ਬਣੀ ਹੋਈ ਹੈ। ਇਹ ਲੰਗਰ ਹਾਲ ਦੀ ਇਮਾਰਤ ਜੋ ਹੈ ਬਣ ਰਹੀ ਹੈ, ਇਸ ਕਰਕੇ ਜੋ ਲੰਗਰ ਹੈ ਉਹ ਥੱਲੇ ਸ਼ਿਫਟ ਕੀਤਾ ਗਿਆ ਹੈ। ਇਹ ਸਾਰਾ ਜੀ ਹੈ ਜੋ ਤੁਸੀਂ ਦੇਖ ਰਹੇ, ਇਹ ਲੰਗਰ ਹਾਲ ਹੈ। ਇਹ ਜੋ ਤੁਸੀਂ ਸਥਾਨ ਦੇਖ ਰਹੇ ਹੋ, ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਵਨ, ਇੱਥੇ ਬਿਰਧ ਸਰੂਪਾਂ ਦੇ ਸੰਸਕਾਰ ਜਿਹੜੇ ਹੈ ਉਹ ਕੀਤੇ ਜਾਂਦੇ ਹਨ। ਇਹ ਸਾਰਾ ਏਰੀਆ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਭਵਨ ਜੀ ਦਾ ਹੈ।
ਇੱਥੇ ਡਾਕਟਰ ਸਾਹਿਬ ਆਏ ਹੋਏ ਨੇ, ਐਂਬੂਲੈਂਸ ਆਈ ਹੋਈ ਹੈ। ਹੜ੍ਹ ਪੀੜਤਾਂ ਨੂੰ ਇੱਥੇ ਜੋ ਹੈ ਦਵਾਈਆਂ ਦਿੱਤੀਆਂ ਜਾ ਰਹੀਆਂ। ਸੰਗਤ ਹੈ ਦਵਾਈ ਲੈ ਰਹੀ ਹਨ। ਇਸ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਅਗਲੀ ਵੀਡੀਓ ਵਿੱਚ ਆਪਾਂ ਫਿਰ ਮਿਲਾਂਗੇ। ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।